ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਸਾਰਿਆਂ ਨੂੰ ਭਾਈ। ਬਾਕੀ ਮੌਸਮ ਹੋ ਗਿਆ ਜੀ ਸਾਫ਼ ਐਨ ਵਧੀਆ, ਧੁੱਪਾਂ ਨਿਕਲੀ ਵੀ ਹੈ। ਵੀ ਧੁੱਪਾਂ 'ਚ ਵੀ ਜਾਨ ਹੈ, ਚਲੋ ਪਛਵਾ ਵੀ ਚੱਲਦੀ ਹੈ। ਠੰਡ ਹੋ ਗਈ ਤਕਰੀਬਨ। ਵੀ ਅੱਜ ਪਰਿਵਾਰ ਵਿਛੋੜੇ ਤਾਂ ਜੀ ਜੋੜ ਮੇਲਾ ਜਿਹੜਾ ਹੈਗਾ ਵੀ ਸ਼ਹੀਦੀ ਦਿਹਾੜੇ ਸ਼ੁਰੂ ਹੋ ਗਿਆ ਤੇ ਵੀ ਕੱਲ੍ਹ ਨੂੰ ਭੱਠਾ ਸਾਹਿਬ ਪਹਿਲਾ ਹੈ। ਬਾਕੀ ਧੁੰਦ ਵੀ ਅੱਜ ਪੂਰੀ ਪਈ ਵੀ ਤੇ ਜਿੰਨੀ ਕਹਿ ਲਓ, ਠੰਡ ਵੀ ਵੱਧ ਗਈ ਅੱਜ ਤੇ ਜੀ। ਵੀ ਹੁਣ ਇਹ 15-20 ਦਿਨ ਇੱਕਣੇ ਰਹਿਣੀ ਆ, ਠੰਡ ਦਾ ਜ਼ੋਰ ਪੂਰਾ ਰਹਿਣਾ ਵੀ ਜਦ ਤੱਕ ਸ਼ਹੀਦੀ ਜੋੜ ਮੇਲਾ ਚੱਲਦਾ। ਵੀ ਅੱਜ ਪਰਿਵਾਰ ਵਿਛੋੜੇ ਤੇ ਜਾ ਨਹੀਂ ਹੋਇਆ ਜੀ। ਇੱਥੇ ਆਪਾਂ ਕਈ ਕੰਮ ਤੇ, ਇੱਕ ਤਾਂ ਰੇਹ ਰੂਹ ਜਿਹਾ ਪਾਉਣਾ ਤਾ ਕਣਕਾਂ ਦੇ ਵਿੱਚ, ਇੱਕ ਸਕੰਜਾ ਵੀਰ ਦਾ ਧਰਿਆ ਵਾ ਆਪਾਂ ਨੇ ਚੰਡੀਗੜ੍ਹ ਦੇਣਾ ਜਿਹੜਾ, ਵੀ ਉਹ ਵੀ ਐਤਵਾਰ ਦਾ ਕੱਲ੍ਹ ਦਾ ਦਿਨ ਕਿਹਾ ਵਾ ਤਾ, ਚਲੋ ਅੱਜ ਮਗਰ ਪੈਂਦੇ ਦੁੱਲੇ ਦੇ। ਕੱਲ੍ਹ ਆਪਾਂ ਬਾਹਰ ਨਿਕਲੇ ਵੇ ਦੇਖੇ ਤੇ ਵੀ ਫੁੱਲ ਪਾਉਣ ਗਏ ਵੇ ਤੇ ਉਹਦੇ ਕਰਕੇ ਦੁੱਲੇ ਕੋਲ ਫਿਰ ਜ਼ੋਰ ਨਹੀਂ ਪਿਆ, ਅੱਜ ਕੋਲ ਬੈਠ ਕੇ ਬਣਾਉਣਾ ਪੈਣਾ ਸਕੰਜਾ, ਕਿਉਂ ਬਾਈਆਂ ਨੇ ਅੱਜ ਲੈਣ ਆਉਣਾ, ਉਹਨਾਂ ਨੂੰ 4 ਵਜੇ ਦਾ ਟਾਈਮ ਦਿੱਤਾ ਵਾ। ਚਲੋ ਸਕੰਜਾ ਬਣਿਆ ਵਾ ਵੈਸੇ ਤਕਰੀਬਨ, ਰੰਗੇ ਕਰਨਾ। ਵੀ ਮਾੜਾ ਜਿਹਾ ਹਿੰਮਤ ਜੀ ਕਰਕੇ ਕਰਾਉਣਾ ਪੈਂਦਾ ਕੰਮ, ਨਹੀਂ ਤਾਂ ਫਿਰ ਰਹਿ ਜਾਂਦਾ। ਵੀ ਇੱਕ ਨਾ ਉੱਥੇ ਦਿਖਾਉਂਦੇ ਜੀ ਬਾਕੀ ਸਕੰਜੇ ਦਾ, ਉਹ ਵੀ ਆਪਾਂ ਨੇ ਤੋੜ ਦੇਣਾ ਅੱਜ ਰੰਗ ਕਰਕੇ 4 ਕੁ ਵਜੇ, ਥੋੜ੍ਹਾ ਜਿਹਾ ਕੰਮੇ ਰਹਿੰਦਾ ਮਾੜਾ ਮੋਟਾ ਉਹਦਾ ਵੀ, ਨਹੀਂ ਠੀਕ ਹੈ। ਵੀ ਕਣਕਾਂ 'ਚ ਗੇਰਦੀਆਂ ਤਕਰੀਬਨ ਰੇਹ ਹੁਣ ਇਹ 40-45 ਦਿਨ ਦੀਆਂ, 45 ਦਿਨ ਦੀਆਂ ਹੋ ਰਹੀਆਂ ਤਕਰੀਬਨ। ਪਹਿਲੀ ਤਰੀਕ ਨੂੰ ਆਪਣੇ ਇਹਦੇ 40 ਦਿਨ, ਮਹੀਨਾ ਹੋ ਲਿਆ ਤਾਂ 10 ਤਰੀਕ ਨੂੰ 40 ਦਿਨ ਹੋ ਲਏ, ਉੱਪਰ ਹੀ ਗਏ ਜਿਹੜੇ 4-5 ਦਿਨ ਹੋ ਗਏ ਅੱਜ। ਵੀ ਤਕਰੀਬਨ ਹੁਣ ਰੇਹ ਪੂਰਾ ਕਰ ਦੇਣਾ ਆਪਾਂ ਨੇ, ਜਿਹੜਾ ਛਿੱਟਾ ਲਾਸਟ ਕਣਕ ਨੂੰ ਲਾ ਦੇਣਾ। ਵੀ ਕਣਕਾਂ ਪਾਣੀ ਵੀ ਮੰਗਦੀਆਂ, ਚਲੋ ਸਾਫ਼ ਖੇਤ ਵਾਲੇ ਤਾਂ ਹਲੇ 5-4 ਦਿਨ ਕੱਢ ਦੂੰਗੀਆਂ ਹੋਰ। ਵੀ ਜਿਹੜੇ ਆਪਣੇ ਪਾਪੂਲਰ ਵਾਲੇ ਖੇਤ ਆ, ਉਹ ਕਣਕ ਸੁੱਕੀ ਵੀ ਹੈ। ਪਹਿਲਾਂ ਮੀਂਹ ਨੂੰ ਦੇਖਦੇ ਤਾਂ ਬੱਦਲਬਾਈ ਜੀ ਹੈਗੀ ਤੀ, ਹਰੇਕ ਹੀ ਦੇਖਦਾ ਤਾ ਮੀਂਹ ਨੂੰ ਤਕਰੀਬਨ, ਜਿਹਨੇ ਪਹਿਲਾਂ ਪਾਣੀ ਲਾਉਣਾ ਹਲੇ ਉਹ ਵੀ ਦੇਖਦਾ ਤਾ। ਵੀ ਹੁਣ ਅੱਜ ਫੇਰ ਚੱਲ ਪਿਆ ਮੋਟਰ, ਵੀ ਲਾਈਟ ਵਧੀਆ ਉੱਕਣੇ ਆ ਰਹੀ ਹੈ ਜੀ। 9 ਕੁ ਵਜੇ ਆ ਜਾਂਦੀ, ਸ਼ਾਮ ਨੂੰ 5, 5:30 ਵਜੇ ਭਰਦੀ ਹੈ। ਲਾਈਟ ਬਹੁਤ ਹੈ। ਬਾਕੀ ਦੇਖਦੇ ਆ ਕੱਲ੍ਹ ਨੂੰ ਪਾਣੀ ਦਾ ਛੇੜਾਂਗੇ ਕੰਮ। ਵੀ ਅੱਜ ਰੇਹ ਰੂ ਹੈਗਾ ਜਿਹੜਾ ਇਹਦਾ ਨਿਬੇੜਦੀ ਹੈ। ਵੀ ਇੱਕ ਸਕੰਜਾ ਜਿਹੜਾ ਕੋਲ ਹੋ ਕੇ ਮਾੜਾ ਜਿਹਾ ਬਣਾ ਕੇ ਤੋਰੀਆਂ ਉਹਨੂੰ ਵੀ। ਬਾਕੀ ਠੀਕ ਆ, ਮੌਸਮ ਵਧੀਆ, ਧੁੱਪਾਂ ਵੀ ਹੈਗੀ ਹੈ। ਵੀ ਜੇ ਆਪਾਂ ਖੇਤ ਦੇ ਵਿੱਚ ਆਉਂਦੇ ਫਿਰ ਨਾ ਧੁੱਪਾਂ ਲੱਗਦੀ ਹੈ, ਨਾ ਛਾਵਾਂ, ਹਵਾ ਵਾਲਾ ਕੰਮ ਹੈ। ਵਧੀਆ ਮੌਸਮ ਹੈ, ਠੀਕ ਹੈ ਜਾਣੀ। ਜੇ ਕਿਤੇ ਔੜ ਜੀ ਵਿੱਚ ਬੈਠਦੇ ਆ, ਕੰਧ ਦੀ ਓਟ ਜੀ ਵਿੱਚ ਹੋ ਕੇ, ਫੇਰ ਧੁੱਪਾਂ ਜ਼ਿਆਦਾ ਲੱਗਦੀ ਹੈ। ਵੀ ਇੱਕ ਨਾ ਸੇਕ ਹੈਗਾ ਧੁੱਪਾਂ ਦੇ ਵਿੱਚ ਵੀ ਪੂਰਾ। ਬਾਕੀ ਠੀਕ ਆ, ਮਰਾਉਂਦੇ ਤੁਹਾਨੂੰ ਇੱਥੇ ਕਣਕ ਨੂੰ ਵੀ ਝਲਕ ਮਾੜੀ ਜੀ, ਫਿਰ ਚੱਲਦੇ ਆ ਦੁੱਲੇ ਕੋਲ ਨੂੰ। ਕਣਕਾਂ ਤਾਂ ਚਾਂਬਲੀਆਂ ਪਈਆਂ ਪੂਰੀਆਂ। ਵੈਸੇ ਰੰਗ ਤਾਂ ਹੈਗਾ ਪੂਰਾ ਐਨ, ਵੀ ਹੁਣ ਰੇਹ ਆਪਾਂ ਨੂੰ ਪੂਰਾ ਜਾਣੀ ਕਰਨਾ ਪੈਣਾ ਇਹਦਾ। ਹੈ ਛਿੱਟੇ ਵਾਲੀ ਕਣਕ, ਬਹੁਤ ਫੁੱਟੀ ਵੀ ਆ ਕਣਕ। ਬੀਜ ਹੈ ਜਾਣੀ ਇਹਦੇ ਵਿੱਚ 869, 826, 872, ਤਿੰਨ ਬੀਜ ਇਕੱਠੇ ਹੋਏ ਹੋਏ ਆ। ਵਧੀਆ ਜੰਮੀ ਵੀ ਕਣਕ, ਜਿੰਨੀ ਵੀ ਜੰਮੀ ਵੀ ਐਨ ਠੀਕ ਹੈ। ਬਾਕੀ ਉਹ ਸਰੋਂ ਵੀ ਮੰਗਦੀ ਹੈ ਪਾਣੀ, ਹੁਣ ਉਹਨੂੰ ਵੀ ਦੇਖਦੇ ਕੱਲ੍ਹ ਕੁ ਨੂੰ ਛੇੜਾਂਗੇ ਕੰਮ ਜਿਹੜਾ ਪਾਣੀ ਵਾਲਾ। ਵੀ ਅੱਜ ਪਹਿਲਾਂ ਸਕੰਜੇ ਵਾਲਾ ਕੰਮ ਕਰੀਏ।
ਤਾਂ ਵੀ ਥੋੜਾ ਹੀ ਆ। ਉਹ ਤੂੰ ਹੀ ਮਾਰਦੇ ਦੋ ਝਰੀਟੀਆਂ, ਮੇਰੇ ਤੇ ਡੰਗਰਾਂ ਨੂੰ ਵੀ ਅੱਜ ਮੈਂ ਕੱਖ ਪਾਉਣ ਤੋਂ ਰਹਿ ਗਿਆ। ਅਰੇ ਸਾਲੇ ਵੜਦੇ ਨਹੀਂ ਹੁਣ।
ਹੁਣ ਤਾਂ ਰੀਟੂ ਘੁੰਮ ਜਾਣੀ ਨੇ।
ਹੁਣ ਤਾਂ ਸਭ ਕੁਝ ਘੁਮਾ ਦੇਣਾ।
ਹਾਂ,
ਜੇ ਮਰਜ਼ੀ ਘੁਮਾਉਣ ਲਗਾ।
ਉਹਨਾਂ ਨੂੰ ਵੀ ਲਾ ਦੇ ਹੁਣ ਟੁੱਚ, ਇਹਦਾ ਵੀ ਨਿਬੇੜ ਦੇ ਕੰਮ ਕਹਿ ਲੱਗਦੀ।
ਆ ਵੀ ਨਿਬੇੜ ਦੇਣਾ, ਬਸ ਕਿਹੜਾ ਕਹਿਣ ਦਾ ਨਿਬੇੜ ਲਈਏ।
ਹਾਂ,
ਕਹਿਣ ਦੀ ਸੈਟਿੰਗ
ਆਹ ਤਾਂ ਹੁਣ ਨਿਬੜ ਗਿਆ ਕਹਿਣ ਵਾਲਾ ਦਾ।
ਕਹਿਣ ਵਾਲੀ ਸੈਟਿੰਗ ਕਰ ਲਈਏ।
ਲੋ ਬਾਈ, ਅੱਜ ਇਹਨੂੰ ਰੰਗ ਕਰਕੇ ਵਿਦਾ ਕਰ ਦੇਣਾ। ਵਾਹ, ਤੇਲ ਤੂਲ ਪਾ ਕੇ ਦੇ ਦਿਓ ਭਰ ਕੇ ਕਹਿਣ ਅਗਲੇ ਨੂੰ।
ਭਰ ਕੇ ਦੇ ਦਈਏ।
ਆਹੋ, ਖਾਲੀ ਤਾਂ ਖੜਕੀ ਜਾਂਦੀ ਹੁੰਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਪਹਿਲੀ ਬੜੀ ਬਣਾਉਣ ਦੇ ਮਾਰੇ ਨੇ ਘੱਟਾ ਹੀ ਬੜਾ ਬਣਾ ਲਿਆ ਹੈ।
ਹਾਂ,
ਮੂਹਰੇ ਨੂੰ ਵਧਾ ਦੂੰਗਾ ਗੰਨਾ।
ਉਹ ਮਗਾੜ ਹੁੰਦੀ ਜਾਂਦਾ ਗਾ ਵਿੱਚ।
ਨਹੀਂ, ਉਹ ਵੀ ਆ ਮੈਂ ਮਿੰਜੀ ਮੁੰਜੀ ਦੇ ਲੱਗਣ ਤੇ ਵੀ ਆ।
ਲੋ ਬਾਈ, ਸਕੰਜਾ ਬਾਈ ਦਾ ਜਾਣਾ ਹੈ ਚੰਡੀਗੜ੍ਹ ਦੇ ਲਾਗ ਪਿੰਡ ਆ ਸਾਰੰਗਪੁਰ ਮੱਲ ਦੇ। ਵੀ ਅੱਜ ਬਾਈ ਨਾ ਜਾਣਾ, ਰੰਗ ਦੁੱਲਾ ਲੈਣ ਗਿਆ ਵਾ। ਬਾਕੀ ਸਕੰਜਾ ਤਿਆਰ ਆ, ਓਕੇ ਆ। ਇੱਕ ਇਹਨੂੰ ਇੱਥੇ ਰਹਿੰਦੇ ਵੈਲਡਿੰਗ ਕਰਨ ਨੂੰ ਹਲੇ L8 ਨੂੰ ਇਹ ਪਾਉਂਦੇ ਆ ਮੌਕੇ ਗਲੇ, ਨਹੀਂ ਬਾਹਰ ਪੈ ਰਹਿੰਦਾ, ਕੋਈ ਪਾ ਸਕਦਾ। ਬਾਕੀ ਇੱਧਰ ਲਾਤੀ ਹੁੱਕ, ਮੱਛੀ ਹੁੱਕ ਜਿਹੜੀ ਤਿਆਰ ਹੁੰਦੀ ਸੀ ਟਰਾਲੇ ਨੂੰ। ਇਹਦੀ ਹੁੱਕ ਦੀ ਲੰਬਾਈ ਨਹੀਂ ਜ਼ਿਆਦਾ ਹੈਗੀ ਦੂਈਆਂ ਹੁੱਕਾਂ ਨਾਲ ਦੇ।
ਇਹ ਆਪਾਂ ਨਾਲ 2-3 ਸਾਲ ਤੱਕ।
ਉਹ ਲੰਬਾਈ ਜ਼ਿਆਦਾ ਕਰੀ ਆ, ਤੂੰ ਸਮਝਿਆ ਨਹੀਂ ਗੱਲ ਵੀ ਮੂਹਰੇ ਮਿੰਜੀ ਮੁੰਜੀ ਦੇ ਜਿੱਥੇ ਮੋੜ ਤੇ ਲੱਗ ਜਾਂਦੀ ਆ, ਗੰਨਾ ਪਿੱਛੇ ਨੂੰ ਵਧਾਉਣ ਦੀ ਬਜਾਏ ਮੂਹਰੇ ਵਧਾ ਲੈਣਾ ਹੁੰਦਾ।
ਅੱਛਾ ਅੱਛਾ, ਹਾਂ ਹਾਂ ਹਾਂ,
ਪਿੱਛੇ ਡਾਲਾ ਉੱਪਰ ਡਾਲਾ ਜਿੰਨਾ ਮਾਲ ਮੂਹਰੇ ਵਧਾਉਣਾ ਇਹਨੇ ਵਾਧੂ ਕੱਢ ਕੇ, ਲੰਬੀ ਕੱਢ ਕੇ।
ਠੀਕ ਆ ਠੀਕ ਆ, ਓਕੇ ਓਕੇ। ਹੂੰ,
ਵੀ ਇਹ ਟਰੇਲਾ ਹੋਰ ਬੜਾ ਲੰਬਾ ਤਾਂ 2 ਲੱਖ ਰੁਪਈਆ ਪਾਉਣਾ ਪਊਗਾ ਤੇ 25-30 ਲੱਖ, 25-30 ਹਜ਼ਾਰ ਦਾ ਸਾਡੇ।
ਹਾਂ, ਨਹੀਂ ਫਿਰ ਦੂਈ ਬਣਾਉਂਦਾ ਉਹਦੇ ਵਾਲੀ ਜਿਹੜੀ ਇੱਕ ਅੰਦਰ ਚਲੀ ਜਾਂਦੀ ਹੁੱਕ ਤੂੜੀ ਵਾਲੇ ਮੰਗਣ, ਉਹ ਅੰਦਰ ਚਲੀ ਜਾਂਦੀ, ਮਰਜ਼ੀ ਬਾਹਰ ਵਧਾ ਲੈ।
ਅੱਛਾ, ਗੰਨੇ ਗੈਸ ਵਾਲਾ ਔਖਾ, ਤੂੜੀ ਵਾਲਾ ਇੱਦਾਂ ਵਜਨ ਵਜਨ ਘੱਟ ਹੁੰਦਾ, ਗੰਨੇ ਦਾ ਤੈਨੂੰ ਪਤਾ ਬੜਾ ਇੱਕੇ ਮਰਾ।
ਹਾਂ, ਉਹ ਇਹ ਵੀ ਹੈਗਾ। ਹੂੰ, ਹੋ ਗਿਆ ਤਿਆਰ? ਕੈਨੀ ਨੂੰ ਤਾਂ ਬੁਰਸ਼ ਮਾਰਦੇ ਆਹ ਨਹੀਂ ਹਲੇ ਤੂੰ। ਅੱਛਾ ਕਰਤੀ ਬੈਲਟ, ਵਾਹ ਬਈ ਵਾਹ। ਉਹ ਮਾਹਕ ਤੇ ਰਾਡ ਬੈਲਟ ਨਹੀਂ ਕਰੀ ਹੈਗੀ। ਮੈਂ ਤਾਂ ਫੋਨ ਚ ਉਲਝ ਰਹਿ ਗਿਆ। ਲੋ ਬਾਈ, ਕਰਤਾ ਓਕੇ। ਬਾ ਹੁਣ ਚੱਲੂਗੀ ਪੇਂਟ ਦੀ ਤਿਆਰੀ ਨੂੰ। ਬਾਈ ਸਾਹਿਬ, ਉਹ ਘੋਲ ਲਓ ਮਾੜਾ ਮੋਟਾ, ਬੂਟੀ ਬਾਟੀ ਜਿਹੜੀ ਲਾਉਣੀ ਇਹਨੂੰ ਕੋਈ।
ਬੂਟੀ ਲਾਉਂਗੇ ਨਹੀਂ ਛੇਤੀ, ਬੂਟੀ ਲਾ ਦਈਏ।
ਆ ਹੁਣ ਲਾ ਕੇ ਪਾਸੇ ਕਰੋ, ਰੰਗ ਕਰੀਏ ਇਹਨੂੰ, ਦਈ ਅਗਲੇ ਨੂੰ ਜਗ੍ਹਾ ਵਿਹਲੀ ਕਰੋ।
ਹਾਂ, ਜਦੋਂ ਬੂਟੀ ਲਾ ਲਈ ਰੰਗ ਕਰਨਾ ਜਿਹੜਾ ਬਸ।
ਹੈ ਅੱਛਾ, ਪੁੱਟੀ ਬਾਈ, ਪੁੱਟੀ ਸੱਚ, ਪੁੱਟੀ ਲਾਉਣੀ ਆ ਕਿਤੇ ਜੋੜਾਂ ਜੋੜਾਂ ਪਰ।
ਬੂਟੀ ਜੇ ਲਾ ਕੇ ਰੰਗ ਕਰਨਾ ਜਿਹੜਾ।
ਬੂਟੀ ਉਹ ਕਹੇ ਹੋਗਾ, ਮੈਂ ਤਾਂ ਪੁੱਟੀ ਕਹਿੰਦੇ ਪੁੱਟੀ ਉਹਨੂੰ ਇਹ।
ਮਾਸਾ ਖਬਰੇ ਬੂਟੀ ਨਹੀਂ ਦਵਾਈ ਲਿਆਉਂਦਾ ਇਹ।
ਹੈਂ, ਉਹ ਪੁੱਟੀ ਕਹਿੰਦੇ ਆ ਤੁਸੀਂ, ਮੈਂ ਤੇ ਬੂਟੀ ਕਹਿ ਹੋ ਗਿਆ, ਮੈਂ ਕਿਤੇ ਬੂਟੀ ਲਾਉਣ।
ਬੂਟੀ ਲਿਆਉਂਦਾ ਇਹ, ਨਹੀਂ ਦੰਦਾ ਇਹ।
ਨਾ ਨਾ ਨਾ, ਆਹ ਚੀਜ਼ਾਂ ਜਿਹੀਆਂ ਭਰ ਕੇ ਨਾ ਫੇਰ ਕਰਾਂਗੇ ਪੇਂਟ ਐਨ ਚੰਗੀ ਤਰ੍ਹਾਂ।
ਕੋਈ ਆਪੇ ਚੱਲਦੀ ਹੁੰਦੀ, ਉਹ ਤੋਂ ਲਾ ਲੈ।
ਹੁਣ ਨਹੀਂ ਚੱਲਣਾ, ਉੱਪਰ ਨੂੰ ਨਹੀਂ ਚੱਲਣਾ।
ਨਾ, ਆਪੇ ਦੱਬੀ ਵੀ ਆ ਸਪਰਿੰਗ ਨੇ ਆਉਂਦੀ ਹੈ।
ਆਹ ਆਉਣੀ ਤਾਂ ਹੈ।
ਪੂਰੇ ਕੋ ਕਰਤਾ ਦਾ।
ਸੋਨੀ ਦਾ ਆਉਣਾ।
ਹੁਣ ਨਾ ਛੇੜੀ ਫੋਨ ਵਾਨ ਨੂੰ ਕਾ ਹੁਣ ਇਹਦਾ ਲੌਕ ਕਿਹੜਾ ਲੱਗੂ।
ਲਾਓ ਤਾਂ ਲਾ ਲੈਂਦੇ। ਥੋੜੀ ਦੱਬ ਲਾ ਲਾਉਣ
ਮੈਂ ਕਹਿੰਦਾ ਸਪਰਿੰਗ ਹੈਗਾ ਇਹਨੂੰ ਲੱਗਿਆ ਵਾ, ਆਪਣਾ ਨਿਕਲਦੀ ਹੈ ਤਾਂ।
ਲੱਗ ਜਾਣੇ ਆ।
ਕੌਣ ਬਣੀ ਜਾਂਦਾ?
ਹੁਣ ਨਹੀਂ ਆਉਣਾ ਹੁਣ ਲੱਗ।
ਹੋਰ ਦਾ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕਿਆ ਕਰਾਉਣੀ ਕਿ ਨਹੀਂ ਬਾਈ?
ਚੱਲ ਲੱਗੂਗਾ ਉਹ ਤਾਂ ਸੁੱਕਣਾ ਟਾਈਮ ਪਤਾ ਨਹੀਂ ਕਿੰਨਾ ਲੱਗਣਾ ਇਹਨੂੰ।
ਨਾ ਨਾ, ਸੁੱਕ ਜਾਂਦੀ ਤਾਂ ਕਹਿ ਕੇ ਲਿਆਇਆ ਮੈਂ ਕਿਹਾ ਹਾਰਡ ਵਾਲੀ ਚਾਹੀਦੀ ਆ। ਸੁੱਕ ਤਾਂ ਨਹੀਂ ਜਾਣਾ ਨਾ ਸੁੱਕੀ, ਰੰਗ ਦੇ ਨਾਲ ਸੁੱਕ ਜੂਗੀ ਤਾਂ ਕਿਆ ਉਹ।
ਆਹੋ,
ਰੰਗ ਵੀ ਸੁੱਕਣਾ ਹੀ ਆ, ਰੰਗ ਮਾਰ ਕੇ ਛੱਡ ਦੇਣਾ ਸੀ।
ਫੌਜੀ ਚਲਾਏਗਾ ਨਹੀਂ
ਕਰਦੇ ਕਰਦੇ ਗਾੜਾ ਜਿਹਾ ਕਰਦੇ, ਫਿੱਕਾ ਲੱਗਦਾ ਮੈਨੂੰ ਇਹ।
ਹੈ।
ਪਤਾ ਲੱਗਦਾ ਗਾੜਾ ਹੁਣ ਡਬਲ ਕੋਟ ਮਾਰ ਦੇਣਾ, ਡਬਲ ਕੋਟ ਮਾਰ ਦੂੰਗੇ, ਚੋਜੇ ਕਰਦਾ ਕਈ ਵਾਰੀ।
ਹੂੰ ਹੂੰ ਰੰਗ ਬਣਿਆ ਨਹੀਂ ਹੋਇਆ ਫਿਰ ਡਬਲ ਕਾ ਬਣੂਗਾ।
ਬਣ ਜਾਣਾ, ਬਣ ਜਾਣਾ, ਡਰ
ਇਹਦੇ ਵਿੱਚ ਬਾਹਰ ਪਾ ਕੇ ਬਣਾ ਲਈ,
ਮੈਂ ਪਤਲਾ ਮਾਰ ਰਿਹਾ ਹਲੇ ਜਾਣ ਕੇ।
ਬਾਹਰ ਪਾ ਕੇ ਬਣਾ ਲਈ।
ਜਦੋਂ ਤੇਜ਼ ਮਾਰਦਾ ਰੰਗ ਚੋ ਜਾਂਦਾ ਕਈ ਵਾਰੀ, ਉਹ ਕੁਝ ਹੁੰਦਾ। ਜੇ ਆਪਾਂ ਦੁਬਾਰੇ ਮਾਰਦੇ ਨਾ ਫੇਰ ਨਹੀਂ ਚੋਂਦਾ ਹੈਗਾ, ਜਿੰਨਾ ਮਰਜ਼ੀ ਮਾਰ ਲਈ।
ਦੋ ਬਾਈ ਲੱਗੇ ਹੁਣ ਰੰਗ। ਵੀ ਰੰਗ ਵੀ ਅਸੀਂ ਬਾਈ ਟਾਈਮ ਪਰੇ ਕਰਦੇ ਆ। ਉਹਦਾ ਬਾਈ ਆਏ ਵੇ ਲੈਣ ਵਾਸਤੇ। ਉਹ ਟਰੈਕਟਰ ਦੇ ਨਾਲ ਦਾ ਰੰਗ ਕਰਨਾ ਆਪਾਂ ਨੇ। ਵੈਸੇ ਮਿਲਦਾ ਰੰਗ। ਉੱਪਰੋਂ ਲਾਤਾ ਬਾਈ ਸਟੈਂਡ ਮੁੰਡੇ ਨੇ। ਹੁਣ ਬਣਿਆ ਰੰਗ।
ਉਹ ਬਣਾ ਲਾਂਗੇ ਮਾਸੜ, ਡਰਦਾ ਕਾਹਤੇ ਹੁਣ? ਰੰਗ ਤੈਨੂੰ ਬਣਾ ਕੇ ਭੇਜਾਂਗੇ ਯਾਰ। ਹਲੇ ਖਬਰ ਇੱਕ ਵਾਰ ਹੋਰ ਮਾਰ ਲਾਂਗੇ। ਲਾਲ ਰੰਗ ਆ ਨਾ, ਲਾਲ ਰੰਗ ਜਿਹੜਾ ਲਾਈਟ ਹੁੰਦਾ ਥੋੜਾ ਜਿਹਾ ਘੱਟ ਉੱਡ ਜਾਂਦਾ। ਕੋਈ ਹੋਰ ਰੰਗ ਹੁੰਦਾ ਨੀਲਾ ਨੂਲਾ, ਉਹ ਸਿੰਗਲ ਕੋਟ ਤੇ ਹੋ ਜਾਂਦਾ ਐਨ ਵਧੀਆ।
ਰੰਗ ਡੋਲਦਾ ਤੇਰਾ ਬਾਈ।